ਮੈਂ ਹੈਗਿਆ, ਉਹ ਤਾਂ ਚੱਲ ਹੈਗਾ ਜਿਹੜਾ ਰੰਨਾਂ ਦਾ ਯਾਰ ਹੈਗਾ, ਤੇਰਾ ਆ ਪੁੱਤ ਸ਼ਤੀਰ ਵਰਗਾ ਹੈ। ਹਾਂ ਹੈ ਬਾਪੇ।
ਹੈਂ?
ਟਰੈਕਟਰ ਲੈ ਕੇ ਦੇ ਮੈਨੂੰ।
ਟਰੈਕਟਰ ਪੁੱਤਰੇ ਵਿਆਹ ਤੋਂ ਮਗਰੋਂ ਲਵਾਂਗੇ।
ਉਹੀ ਫੁੱਦੂ ਗੱਲਾਂ ਪਾਪੇ, ਟਰੈਕਟਰ ਦੇਖ ਕੇ ਤਾਂ ਰਿਸ਼ਤਾ ਹੋਊਗਾ।
ਕਿਹੜਾ ਟਰੈਕਟਰ ਲੈਣਾ ਹੈ?
ਪੱਚੀ ਗਿਆਰਾਂ ਖੜਿਆ ਪਾਪੇ, ਡੇਢ ਲੱਖ ਦਾ ਕਹਿੰਦੇ ਨੇ ਮੇਜਰ ਕੇ। ਜਦੋਂ ਤੜਕੀ ਤੜਕੀ ਅੰਬਰ ਦਾ ਵਿਰਕ ਛੱਡ ਕੇ ਬਾਣ ਪਾਇਆ ਕਰੂ ਪਾਪੇ, ਦੇਖੀ ਫਿਰ ਆਨੰਦ ਆਉਂਦਾ।
ਹੈਂ? ਓ ਕੁਲਦੀਪ, ਓ ਕੁਲਦੀਪ, ਮਾੜੀ ਮੋਟੀ ਸ਼ਰਮ ਕਰ ਲਾ ਓ ਪੁੱਤ।
ਉਹ ਕੀ ਗੱਲ ਹੋ ਗਈ ਤਾਂ?
ਆਹ ਦੇਖੀ ਪੁੱਤ, ਖਾਲ ਕਿੱਥੇ ਹੈ? ਹੈ ਪੱਕਾ ਖਾਲ? ਆਏ ਹਾਏ, ਪੱਕਾ ਖਾਲ ਪੁੱਤ ਆ ਤੀ।
ਕੇ ਬਾਪੇ
ਤੁਸੀਂ ਦੋ ਕਰਮਾ ਪੁੱਤ ਇੱਧਰ ਤੁਰਿਆ ਫਿਰਦਾ, ਤੇਰਾ ਬਾਪ ਦਾ ਜਾਇਜ਼ਾ ਹੈਗਾ ਨੀ ਕਲੇਸੀ ਹੈਗਾ, ਤੂੰ ਤਾਂ ਪੜ੍ਹਿਆ ਲਿਖਿਆ ਸ਼ਰਾ।
ਉਹ ਮੇਰਾ ਬਾਪ ਨਰਮ ਹੈ, ਇੱਥੇ ਹੀ ਖਾ ਲਾ। ਉਦੋਂ ਦਾ ਮੇਰੇ ਬਾਪ ਨੇ ਤੈਨੂੰ ਕੀ ਕਹਿਤਾ?
ਕਾਹਨੂੰ ਨਰਮ, ਮੇਰੀ ਗੱਲ ਸੁਣ, ਜਦੋਂ ਏ, ਖਾਲ ਇਹ ਆ ਜਿਹੜਾ ਵੱਟ ਕੱਢੀ ਆ ਪੁੱਤ, ਇਹ ਵੱਟ ਹੋਰੇ ਹੁੰਦੀ ਤੇ ਉਦੋਂ ਹੈ।
ਓਏ
ਗਾਹਾਂ ਗਾਹਾਂ ਵੜਦੇ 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 ਖਾਲਸਾ ਦੇ ਕਿਵੇਂ ਤੀਰ ਕਮਾਨ ਵਰਗਾ ਹੋ ਗਿਆ।
ਉਹ ਤਾਇਆ ਇੱਥੇ ਹੀ ਹੈ ਬਾਟਾ, ਇੰਨੇ ਸਾਲਾਂ ਦੇ ਦੇਖਦੇ
ਮੇਰੀ ਗੱਲ ਸੁਣ ਲੈ ਭਾਈ ਪੁੱਤ, ਮੈਂ ਤਾਂ ਪਟਵਾਰੀ ਬੁਲਾਉਂਗਾ, ਪਟਵਾਰੀ ਬੁਲਾਏ ਬਿਨਾ ਮੈਂ ਤਾਂ ਨਹੀਂ ਕੁਛ ਕਰਦਾ ਹੈਗਾ। ਦੇਖ ਲਾ ਵਾ ਹੱਸਿਆ, ਪਰ ਤੈਨੂੰ ਵੀ ਕੀ ਬੋਲਾਂ ਭਾਈ, ਜਦੋਂ ਮੇਰੀ ਲਾਦ ਇਹ ਮਾੜੀ ਐ।
ਲਾਦ ਨੂੰ ਤਾਂ ਭੈਣ ਦੀ ਐ ਕਹਿੰਦਾ ਜਿਵੇਂ ਮਹਾਭਾਰਤ ਵਾਲਾ ਅਰਜਨ ਜੰਮਿਆ ਹੁੰਦਾ ਮੇਰਾ ਸਾਲਾ।
ਐ ਚੋਲ ਪਾਪੇ।
ਕੰਜਰ ਦਾ ਹੋਰੇ ਘੜੀ ਦਾ ਕੜੂਕਾ ਹੋ ਗਿਆ।
ਛੱਡਦਾ ਮੋਟਰ ਪਾਪੇ।
ਉਹ ਤੂੰ ਮੋਟਰ ਰਹਿਣ ਦੇ, ਤੁਰੇ ਆ ਬੱਲ ਦਾ।
ਹੈ?
ਉਰੇ ਆ, ਉਰੇ ਆ ਪੁੱਤ ਬਣ ਕੇ। ਹਾਂ, ਤੈਨੂੰ ਡਾਂਗ ਮਾਰਨ ਨੂੰ ਕਿਹਨੇ ਕਿਹਾ ਤੇ ਉਹਦੇ?
ਫਿਰ ਤੈਨੂੰ ਧੱਕਾ ਮਾਰੂਗਾ, ਫਿਰ ਕਿਸੇ ਦੀ ਭੈਣ ਗੜੀ ਐ।